ਵਿਕਾਸ ਵਾਸਦੇਵ ਹੈ ਜੀ, ਮੈਂ ਐਜ ਸੈਂਟਰੀ ਇੰਸਪੈਕਟਰ ਨਗਰ ਨਿਗਮ ਬਟਾਲਾ 'ਚ ਕੰਮ ਕਰ ਰਿਹਾ ਜੀ। ਨਹੀਂ ਸਰ, ਇਹ 'ਚ ਸਰ ਕੱਲ੍ਹ ਜਿਹੜੀ ਮਾਨਯੋਗ ਕਮਿਸ਼ਨਰ ਸਾਹਿਬ ਦੀ ਮੀਟਿੰਗ ਹੋਈ ਸਫਾਈ ਸੇਵਕ ਯੂਨੀਅਨ ਸੀ ਜੀ, ਉਹ 'ਚ ਦੋ ਤਿੰਨ ਸਾਹਿਬ ਵੱਲੋਂ ਹਦਾਇਤਾਂ, ਤਿੰਨ ਹਦਾਇਤਾਂ ਦਿੱਤੀਆਂ ਗਈਆਂ ਸੀ ਸਰ। ਇੱਕ ਤੇ ਸਰ ਇਹਨਾਂ ਦਾ ਸੀਗਾ ਕਿ ਜਿਹੜੇ ਟੈਂਡਰਿੰਗ ਪ੍ਰੋਸੈਸ ਚੱਲ ਰਿਹਾ, ਟੈਂਡਰਿੰਗ ਪ੍ਰੋਸੈਸ ਜਿਹੜਾ ਸਰ ਚੱਲ ਰਿਹਾ ਜੀ, ਪੰਜਾਬ ਗੌਰਮੈਂਟ ਦੇ ਇੱਕ ਪ੍ਰੋਜੈਕਟ ਹੈ ਜੀ ਸਰ, ਇਕੱਲੇ ਬਟਾਲਾ 'ਚ ਨਹੀਂ ਸਰ, ਸਾਰੇ ਪੰਜਾਬ 'ਚ ਚੱਲ ਰਿਹਾ। ਔਰ ਸਰ ਇਹ 'ਚ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਅਗਰ ਸਫਾਈ ਸੇਵਕ ਇਹ 'ਚ ਆਪਾਂ ਅ, ਜਿਹੜੇ ਆਲਰੇਡੀ ਸਫਾਈ ਸੇਵਕ ਕੰਮ ਕਰ ਰਹੇ ਨੇ, ਉਹਨਾਂ ਕਿਸੇ ਨੂੰ ਵੀ ਕੋਈ ਡਿਊਟੀ ਤੋਂ ਨਹੀਂ ਕੱਢਿਆ ਜਾਏਗਾ, ਸਾਰੇ ਸਫਾਈ ਸੇਵਕ ਐਜ਼ it is ਕੰਮ ਕਰਨਗੇ ਜੀ। ਦੂਜਾ ਸੀਗਾ ਜੀ ਜਿਹੜਾ ਪੈਸਕੋ ਦਾ ਆਪਣਾ ਅ, ਜਿਹੜੇ ਅਪਾਇੰਟ ਕੀਤੇ ਨੇ ਸੁਪਰਵਾਈਜ਼ਰ, ਉਹ ਸਰ ਇੱਕ ਸੌ ਚੁਤਾਲੀ।
ਮੇਰਾ ਨਾਮ ਵਿੱਕੀ ਕਲਿਆਣ ਆ, ਮੈਂ ਸਫਾਈ ਕਰਮਚਾਰੀ ਪ੍ਰਧਾਨ ਆ ਜੀ ਇੱਥੋਂ ਨਗਰ ਨਿਗਮ ਬਟਾਲਾ ਤੋਂ। ਮਸਲਾ ਸਰ, ਅੱਜ ਜਦੋਂ ਦੇ ਨਵੇਂ ਕਮਿਸ਼ਨਰ ਆਏ ਦੇ ਆ, ਉਦੋਂ ਦਾ ਹੀ ਕੋਈ ਨਾ ਜਾਂ ਤੇ ਇਹਨਾਂ ਨੂੰ ਕੰਮ ਨਹੀਂ ਪਸੰਦ ਆਉਂਦਾ ਤੇ ਜਾਂ ਇਹਨਾਂ ਨੂੰ ਕੋਈ ਸਿਸਟਮ ਨਹੀਂ ਪਸੰਦ ਤੇ ਜਾਂ ਇਹ ਆਪਣੀ ਤਾਨਾਸ਼ਾਹੀ ਮੁਲਾਜ਼ਮਾਂ ਤੇ ਜਤਾਉਣਾ ਚਾਹੁੰਦੇ ਆ। ਦੋ ਚਾਰ ਵਾਰੀ ਇਹਨਾਂ ਨੇ ਇਹ ਬਿਆਨ ਕੀਤਾ ਵਾ ਕਿ ਮੁਲਾਜ਼ਮ ਕੰਮ ਨਹੀਂ ਕਰਦੇ, ਮੁਲਾਜ਼ਮ ਆਪਣੀਆਂ ਡਿਊਟੀਆਂ ਤੇ ਨਹੀਂ ਜਾਂਦੇ ਜਾਂ ਮੁਲਾਜ਼ਮ ਗੈਰ ਹਾਜ਼ਰ ਆ। ਅਸੀਂ ਉਸ ਚੀਜ਼ ਦਾ ਚਲੋ ਮੰਨ ਲਿਆ ਜਵਾਬ ਵੀ ਠੀਕ ਆ, ਕਿਤੇ ਕਾਰਪੋਰੇਸ਼ਨ ਦੇ ਵਿੱਚ ਕਿਤੇ ਮੁਲਾਜ਼ਮਾਂ 'ਚ ਉੱਨੀ ਇੱਕੀ ਦਾ ਫਰਕ ਵੀ ਹੋ ਸਕਦਾ, ਉਹ ਆਪਾਂ ਚੀਜ਼ ਨੂੰ ਅਬਲਾਈਜ਼ ਕਰਦੇ ਹਾਂ। ਪਰ ਸਾਨੂੰ ਇਹ ਚੀਜ਼ ਦੱਸਣ ਯੋਗ ਆ ਕਿ ਦੋ ਸੌ ਤਿਰਾਸੀ ਕਰਮਚਾਰੀ ਜਿਹੜੇ ਕੰਟਰੈਕਟ ਤੇ ਰੱਖੇ ਗਏ ਆ ਔਰ ਉਨਾਹਠ ਕਰਮਚਾਰੀ ਜਿਹੜੇ ਗ੍ਰੀਟਿਸ ਕੰਪਨੀ ਦੇ ਵਿੱਚ ਰੱਖੇ ਗਏ ਆ ਔਰ ਲਗਭਗ ਜਿਹੜੇ ਪਚੱਤਰ ਤੋਂ ਅੱਸੀ ਕਰਮਚਾਰੀ ਜਿਹੜੇ ਸਫਾਈ ਕਰਮਚਾਰੀ ਰੈਗੂਲਰ ਕਰਮਚਾਰੀ ਆ, ਬਕਾਇਦਾ ਅਸੀਂ ਇਹਨਾਂ ਨੂੰ ਇਹ ਕਿਹਾ ਸੀ ਕਿ ਅਸੀਂ ਤੁਹਾਨੂੰ ਉਹਨਾਂ ਦੀ ਪ੍ਰੋਪਰ ਲਿਸਟ, ਪ੍ਰੋਪਰ ਡਿਟੇਲ ਬਣਾ ਕੇ ਦੇਵਾਂਗੇ ਕਿ ਕਿਹੜਾ ਕਿਹੜਾ ਕਰਮਚਾਰੀ ਕਿਹੜੇ ਕਿਹੜੇ ਏਰੀਏ 'ਚ ਕੰਮ ਕਰਦਾ ਪਿਆ, ਸਾਨੂੰ ਇੱਕ ਦੋ ਦਿਨ ਦਾ ਸਮਾਂ ਦਿੱਤਾ ਜਾਵੇ। ਉਹਦੇ ਬਾਵਜੂਦ ਕੱਲ੍ਹ ਖੁਦ ਕਮਿਸ਼ਨਰ ਸਾਹਿਬ ਨੇ ਸਾਨੂੰ ਕਾਲ ਕੀਤੀ, ਸਾਨੂੰ ਬੁਲਾਇਆ ਗਿਆ ਕਿ ਅਸੀਂ ਤੁਹਾਡੇ ਨਾਲ ਮੀਟਿੰਗ ਕਰਨਾ ਚਾਹੁੰਦੇ ਹਾਂ। ਮੀਟਿੰਗ ਦੇ ਸੰਬੰਧ ਦੇ ਵਿੱਚ ਆਪਾਂ ਆਪਣਾ ਡੈਪੂਟੇਸ਼ਨ ਲੈ ਕੇ ਗਏ ਹਾਂ, ਦਸ ਤੋਂ ਬਾਰਾਂ ਮੈਂਬਰ ਹੀ ਸਾਨੂੰ ਬੁਲਾਇਆ ਗਿਆ ਵਾ। ਪਰ ਜਦੋਂ ਬੁਲਾਇਆ ਗਿਆ ਵਾ ਤੇ ਪਹਿਲੇ ਹੀ ਸਾਨੂੰ ਪਤਾ ਵਾ ਕਿ ਇਹਨਾਂ ਨੇ ਸਾਨੂੰ ਕੋਈ ਚੰਗੇ ਤਰੀਕੇ ਨਾਲ ਡੀਲ ਨਹੀਂ ਕਰਨਾ। ਜਦੋਂ ਬੁਲਾਇਆ ਗਿਆ ਵਾ ਤੇ ਸਾਨੂੰ ਪਹਿਲੇ ਬਾਹਰ ਵੇਟ ਕਰਾਇਆ ਗਿਆ ਔਰ ਸਾਨੂੰ ਬਕਾਇਦਾ ਪੁੱਛਿਆ ਗਿਆ ਵਾ ਵੀ ਕੌਣ ਬਾਹਰ ਆਇਆ ਵਾ, ਉਹਦਾ ਇੱਕ ਨਾਂ ਲਿਖ ਕੇ ਦਿੱਤਾ ਜਾਏ। ਕੀ ਗੱਲ, ਕਮਿਸ਼ਨਰ ਨੂੰ ਇਹ ਨਹੀਂ ਪਤਾ ਵੀ ਸਫਾਈ ਸੇਵਕ ਯੂਨੀਅਨ ਦਾ ਪ੍ਰਧਾਨ ਕੌਣ ਆ? ਕਾਲ ਕਰਨ ਤੋਂ ਇਹ ਪਤਾ ਵਾ ਕਿ ਸਫਾਈ ਯੂਨੀਅਨ ਨੂੰ ਬੁਲਾਉਣਾ ਵਾ, ਪਰ ਇਹ ਨਹੀਂ ਪਤਾ ਵੀ ਸਫਾਈ ਕਰਮਚਾਰੀਆਂ ਦਾ ਪ੍ਰਧਾਨ ਕੌਣ ਆ। ਸਾਨੂੰ ਇਹ ਕਿਹਾ ਗਿਆ ਕਿ ਤੁਸੀਂ ਆਪਣਾ ਕਾਗਜ਼ ਤੇ ਨਾਮ ਲਿਖ ਕੇ ਭੇਜੋ, ਦਸ ਮਿੰਟ ਵੇਟ ਕਰੋ। ਫਿਰ ਫਿਰ ਆਪਾਂ ਬਾਹਰ ਖਲੋ ਗਏ, ਦਸ ਮਿੰਟ ਇੰਤਜ਼ਾਰ ਕੀਤਾ ਕਿਉਂਕਿ ਸਾਨੂੰ ਪਤਾ ਸੀ ਕਿ ਕੋਈ ਨਾ ਕੋਈ ਡਿਸਪਿਊਟ ਹੋਣਾ ਹੀ ਹੋਣਾ ਵਾ। ਅੰਦਰ ਗਏ ਆ, ਕੁਝ ਗੱਲਾਂ ਕੰਮ ਦੇ ਸੰਬੰਧ ਨਾਲ ਹੀ, ਕੁਝ ਸਾਡੀਆਂ ਮੁਸ਼ਕਲਾਂ ਸੀ, ਕੁਝ ਆਪਾਂ ਜਿਹੜੀਆਂ ਆਪਣੀਆਂ ਗੱਲਾਂ ਉਹਨਾਂ ਦੇ ਅੱਗੇ ਰੱਖੀਆਂ, ਕੁਝ ਜਿਹੜੀਆਂ ਚੀਜ਼ਾਂ ਪ੍ਰਸ਼ਾਸਨ ਸਾਡੇ ਤੋਂ ਚਾਹੁੰਦਾ ਸੀ, ਆਪਾਂ ਉਹਨਾਂ ਨੂੰ ਕਿਹਾ ਕਿ ਸਾਨੂੰ ਇੱਕ ਦੋ ਦਿਨ ਦਾ ਸਮਾਂ ਦਿਓ, ਅਸੀਂ ਪੇਪਰ ਵਰਕ 'ਚ ਤੁਹਾਨੂੰ ਲਿਆ ਦਿੰਨੇ ਕਿ ਜੇ ਤੁਸੀਂ ਕਹਿੰਦੇ ਕਿ ਚਾਰ ਸੌ ਜਾਂ ਸਵਾ ਚਾਰ ਸੌ ਇੰਪਲਾਈ ਆ, ਅਸੀਂ ਤੁਹਾਨੂੰ ਲਿਸਟਾਂ ਬਣਾ ਕੇ ਦਿੰਨੇ ਆ ਕਿ ਇਹ ਬੰਦੇ ਕੰਮ ਕਰਦੇ ਪਏ ਆ, ਇਹ ਬੰਦੇ ਆਪਣੀ ਡਿਊਟੀਆਂ ਤੇ ਆ ਰਹੇ ਆ, ਜਿਹੜਾ ਨਹੀਂ ਆ ਰਿਹਾ ਅਸੀਂ ਖੁਦ ਵੀ ਐਜ਼ ਏ ਯੂਨੀਅਨ ਪ੍ਰਧਾਨ ਮੈਂ ਕਹਿ ਰਿਹਾ ਕਿ ਜਿਹੜਾ ਬੰਦਾ ਨਹੀਂ ਡਿਊਟੀ ਤੇ ਆ ਰਹੇਗਾ ਅਸੀਂ ਉਹਦੀ ਜ਼ਿੰਮੇਵਾਰੀ।